ਦੋਸਤੋ, ਆਪਾਂ ਪਿੰਡਾਂ ਦੀ ਸੈਰ ਕਰਦੇ ਕਰਦੇ ਅੱਜ ਪਹੁੰਚੇ ਹਾਂ ਜ਼ਿਲ੍ਹਾ ਲੁਧਿਆਣਾ ਦੇ ਬਹੁਤ ਮਸ਼ਹੂਰ ਤੇ ਖੂਬਸੂਰਤ ਪਿੰਡ ਕਿਲ੍ਹਾ ਰਾਏਪੁਰ। ਉਹੀ ਕਿਲ੍ਹਾ ਰਾਏਪੁਰ ਜਿਸ ਦੀਆਂ ਖੇਡਾਂ ਦੇ ਬਾਰੇ ਆਪਾਂ ਕਿਤਾਬਾਂ ਦੇ ਵਿੱਚ ਪੜ੍ਹਦੇ ਰਹੇ ਹਾਂ, ਤੇ ਅੱਜ ਤੁਹਾਨੂੰ ਦੋਸਤੋ ਇਸ ਪਿੰਡ ਦੀ ਸੈਰ ਕਰਾਵਾਂਗੇ। ਬੜਾ ਕੁਝ ਇਸ ਪਿੰਡ ਦੇ ਵਿੱਚ ਦੇਖਣ ਵਾਲਾ। ਦੋਸਤੋ, ਇਹ ਪਿੰਡ ਕਿਲ੍ਹਾ ਰਾਏਪੁਰ ਦਾ ਜਿਹੜਾ ਮੇਨ ਬੱਸ ਅੱਡਾ ਤੇ ਐਂਟਰੀ ਗੇਟ ਆ, ਜਿੱਥੋਂ ਆਪਾਂ ਪਿੰਡ ਦੇ ਵਿੱਚ ਐਂਟਰ ਕਰਦੇ ਹਾਂ। ਦੋਸਤੋ, ਪੱਖੋਵਾਲ ਤੋਂ ਡੇਹਲੋਂ ਰੋਡ ਦੇ ਉੱਪਰ ਪਿੰਡ ਕਿਲ੍ਹਾ ਰਾਏਪੁਰ ਆ। ਬਹੁਤ ਪੁਰਾਣਾ ਇਹ ਲੁਧਿਆਣਾ ਜ਼ਿਲ੍ਹਾ ਦਾ ਪਿੰਡ ਆ। ਇਹ ਦੋਸਤੋ ਪਿੰਡ ਦੀ ਫਿਰਨੀ ਆ। ਪਿੰਡ ਦੀ ਫਿਰਨੀ ਤੋਂ ਘੁੰਮਦੇ ਹੋਏ ਆਪਾਂ ਪਿੰਡ ਦੇ ਤੁਹਾਨੂੰ ਪੁਰਾਣੇ ਬਾਜ਼ਾਰ, ਰੇਲਵੇ ਸਟੇਸ਼ਨ, ਜਿੰਨਾ ਕੁ ਕੁਛ ਇੱਥੇ ਮੇਨ ਮੇਨ ਦੇਖਣ ਵਾਲਾ, ਉਹ ਤੁਹਾਨੂੰ ਦਿਖਾਵਾਂਗੇ। ਦੋਸਤੋ, ਇੱਥੇ ਦੋ ਤਿੰਨ ਪਿੰਡ ਆ ਜਿਹੜੇ ਬਹੁਤ ਪੁਰਾਣੇ ਆ। ਉਹਨਾਂ ਦੇ ਵਿੱਚ ਗੁੱਜਰਵਾਲ, ਨਾਰੰਗਵਾਲ, ਕਿਲ੍ਹਾ ਰਾਏਪੁਰ, ਤਿੰਨੋਂ ਪਿੰਡ ਨਾਲ ਨਾਲ ਨੇ। ਗੁੱਜਰਵਾਲ ਪਿੰਡ ਦੋਸਤੋ ਤੁਹਾਨੂੰ ਆਪਾਂ ਪਹਿਲਾਂ ਦਿਖਾ ਚੁੱਕੇ ਹਾਂ। ਇਹ ਦੋਸਤੋ ਕਿਲ੍ਹਾ ਰਾਏਪੁਰ ਅੱਜ ਤੁਹਾਨੂੰ ਦਿਖਾ ਰਹੇ ਹਾਂ। ਇਹ ਕਿਲ੍ਹਾ ਰਾਏਪੁਰ ਦਾ ਰੇਲਵੇ ਸਟੇਸ਼ਨ ਦਾ ਦੋਸਤੋ ਜਿਹੜਾ ਨੇੜਲਾ ਏਰੀਆ, ਉਹ ਤੁਸੀਂ ਦੇਖ ਰਹੇ ਹੋ, ਪਿੰਡ ਦੀ ਫਿਰਨੀ ਆ। ਤੇ ਹੁਣ ਦੋਸਤੋ ਆਪਾਂ ਤੁਹਾਨੂੰ ਪਿੰਡ ਦਾ ਜਿਹੜਾ ਪੁਰਾਣਾ ਬਾਜ਼ਾਰ ਆ, ਉਹ ਦਿਖਾਵਾਂਗੇ। ਇਹ ਪਿੰਡ ਦਾ ਪੁਰਾਣਾ ਬਾਜ਼ਾਰ ਆ। ਇਸ ਪਿੰਡ ਦੇ ਵਿੱਚ ਬਹੁਤ ਸਾਰੀਆਂ ਪੁਰਾਣੀਆਂ ਵਿਰਾਸਤੀ ਇਮਾਰਤਾਂ, ਹਵੇਲੀਆਂ, ਛੋਟੀਆਂ-ਛੋਟੀਆਂ ਦੋਸਤੋ ਗਲੀਆਂ ਨੇ ਪਿੰਡ ਦੀਆਂ ਤੇ ਵੱਡੀਆਂ-ਵੱਡੀਆਂ ਇਮਾਰਤਾਂ, ਹਵੇਲੀਆਂ, ਜਿਨ੍ਹਾਂ ਨੂੰ ਲੋਕਾਂ ਨੇ ਅੱਜ ਵੀ ਸਾਂਭਿਆ ਹੋਇਆ। ਪਿੰਡਾਂ ਦੀਆਂ ਦੋਸਤੋ ਜੇਕਰ ਤੰਗ ਗਲੀਆਂ ਦੀ ਗੱਲ ਕਰੀਏ ਤਾਂ ਸ਼੍ਰੀ ਅੰਮ੍ਰਿਤਸਰ, ਮਲੇਰਕੋਟਲਾ, ਬੱਸੀ ਪਠਾਣਾ, ਇਹ ਜਿਹੜੇ ਪੁਰਾਣੇ ਸ਼ਹਿਰ ਨੇ, ਉਹਨਾਂ ਦੇ ਵਿੱਚ ਤਾਂ ਆਮ ਹੀ ਦੇਖਣ ਨੂੰ ਮਿਲਦੀਆਂ ਨੇ। ਉਹਨਾਂ 'ਚੋਂ ਗੱਲ ਕਰੀਏ ਪਿੰਡਾਂ ਦੀ ਤਾਂ ਦੋਸਤੋ ਅੱਜ ਇਹ ਕਿਲ੍ਹਾ ਰਾਏਪੁਰ ਦੀਆਂ ਤੁਹਾਨੂੰ ਗਲੀਆਂ ਦਿਖਾ ਰਹੇ ਹਾਂ। ਦੇਖੋ ਕਿੰਨੀਆਂ ਖੂਬਸੂਰਤ ਛੋਟੀਆਂ-ਛੋਟੀਆਂ ਗਲੀਆਂ ਨੇ ਤੇ ਇਸ ਦੀਆਂ ਇਮਾਰਤਾਂ ਦੇਖੋ ਕਿੰਨੀਆਂ ਵੱਡੀਆਂ-ਵੱਡੀਆਂ ਇਮਾਰਤਾਂ ਨੇ। ਬਹੁਤ ਸਾਰੀਆਂ ਪੁਰਾਣੀਆਂ ਇਮਾਰਤਾਂ ਨੇ, ਪੁਰਾਣੀਆਂ ਦੁਕਾਨਾਂ ਨੇ। ਦੋਸਤੋ, ਕਿਲ੍ਹਾ ਰਾਏਪੁਰ ਉਹੀ ਪਿੰਡ ਆ ਜਿੱਥੇ ਅਮੀਰ ਖਾਨ ਦੀ ਫਿਲਮ ਦੰਗਲ ਦੀ ਸ਼ੂਟਿੰਗ ਹੋਈ, ਸਲਮਾਨ ਖਾਨ ਦੀ ਫਿਲਮ ਸੁਲਤਾਨ ਦੀ ਸ਼ੂਟਿੰਗ ਹੋਈ, ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਭੋਜਪੁਰੀ ਫਿਲਮਾਂ, ਉਹਨਾਂ ਦੀ ਵੀ ਸ਼ੂਟਿੰਗ ਇਸ ਪਿੰਡ ਦੇ ਵਿੱਚ ਹੋ ਚੁੱਕੀ ਆ। ਪੱਤੀ ਰੰਗਾ ਕਿਲ੍ਹਾ ਰਾਏਪੁਰ। ਇਹ ਦੋਸਤੋ ਸਾਰਾ ਇਸ ਪਿੰਡ ਦਾ ਜਿਹੜਾ ਬਾਜ਼ਾਰ ਆ, ਪੁਰਾਣਾ ਬਾਜ਼ਾਰ ਆ। ਇੱਥੋਂ ਜ਼ਿਆਦਾਤਰ ਆ ਜਿਹੜੀ ਪੈਦਲ ਜਾਂ ਮੋਟਰਸਾਈਕਲ ਵਗੈਰਾ ਤੇ ਹੀ ਆਵਾਜਾਈ ਹੁੰਦੀ ਆ, ਗੱਡੀ ਵਗੈਰਾ ਨੂੰ ਤੁਹਾਨੂੰ ਬਾਹਰ ਪਾਰਕ ਕਰਨਾ ਪੈਂਦਾ ਹੈ। ਇਹ ਪਿੰਡ ਕਿਲ੍ਹਾ ਰਾਏਪੁਰ ਦਾ ਦੋਸਤੋ ਬਹੁਤ ਪੁਰਾਣਾ ਦਰਵਾਜ਼ਾ ਹੈ, ਜਿਸ ਨੂੰ ਬਹੁਤ ਖੂਬਸੂਰਤ ਰੰਗ ਕੀਤਾ ਹੋਇਆ ਹੈ ਤੇ ਇਸ ਦੀ ਸਾਂਭ ਸੰਭਾਲ ਵੀ ਆ। ਉਸ ਤੋਂ ਬਾਅਦ ਦੋਸਤੋ ਆਪਾਂ ਹੁਣ ਪਹੁੰਚੇ ਹਾਂ ਕਿਲ੍ਹਾ ਰਾਏਪੁਰ ਦੇ ਰੇਲਵੇ ਸਟੇਸ਼ਨ ਤੇ। ਕਿਲ੍ਹਾ ਰਾਏਪੁਰ ਦਾ ਜਿਹੜਾ ਰੇਲਵੇ ਸਟੇਸ਼ਨ ਆ, ਇਹ ਵੀ ਬ੍ਰਿਟਿਸ਼ ਗੌਰਮੈਂਟ ਦੇ ਦੁਆਰਾ ਬਣਾਇਆ ਗਿਆ। ਪੁਰਾਣੀ ਇਸ ਦੀ ਇਮਾਰਤ ਆ ਤੇ ਉਸੇ ਨੂੰ ਹੀ ਮੇਨਟੇਨ ਕੀਤਾ ਜਾਂਦਾ ਹੈ। ਇਸ ਰੇਲਵੇ ਸਟੇਸ਼ਨ ਦਾ ਜਿਹੜਾ ਨਕਸ਼ਾ ਹੈ ਇਮਾਰਤ ਦਾ, ਉਹ ਵੀ ਬਹੁਤ ਖੂਬਸੂਰਤ ਆ, ਦੇਖਣ ਯੋਗ ਆ। ਇਹ ਕਿਲ੍ਹਾ ਰਾਏਪੁਰ ਦਾ ਦੋਸਤੋ ਤੁਹਾਨੂੰ ਆਪਾਂ ਰੇਲਵੇ ਸਟੇਸ਼ਨ ਦਿਖਾ ਰਹੇ ਹਾਂ, ਬਿਲਕੁਲ ਪਿੰਡ ਦੇ ਬਾਹਰਲੀ ਫਿਰਨੀ ਤੇ, ਤੇ ਪਿੰਡ ਦੇ ਨਜ਼ਦੀਕ ਹੀ ਦੋਸਤੋ ਇੱਥੋਂ ਦਾ ਜਿਹੜਾ ਰੇਲਵੇ ਸਟੇਸ਼ਨ ਆ ਉਹ ਬਣਿਆ ਹੋਇਆ ਹੈ। ਦੋਸਤੋ, ਇਹ ਇੰਨੇ ਕੁ ਵੱਡੇ ਪਿੰਡ ਨੇ ਕਿ ਜੇਕਰ ਅਸੀਂ ਇੱਥੋਂ 10 ਵੀਡੀਓ ਵੀ ਕਰੀਏ ਤਾਂ ਕੁਝ ਨਾ ਕੁਝ ਇੱਥੇ ਵਿਖਾਉਣ ਵਾਲਾ ਜਿਹੜਾ ਮਿਸ ਹੋ ਹੀ ਜਾਵੇਗਾ। ਅਸੀਂ ਜਿਹੜੀਆਂ ਪਿੰਡ ਦੀਆਂ ਮੇਨ ਮੇਨ ਲੋਕੇਸ਼ਨਾਂ ਨੇ ਉਹਨਾਂ ਨੂੰ ਚੁਣ ਕੇ ਇਸ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਅਗਲੀਆਂ ਵੀਡੀਓ ਦੇ ਵਿੱਚ ਇਸ ਪਿੰਡ ਦੀਆਂ ਹੋਰ ਚੀਜ਼ਾਂ ਦੀ ਕਵਰੇਜ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਇਹ ਸਰਕਾਰੀ ਸੀਨੀਅਰ ਸੈਕੰਡਰੀ ਸਮਾਰਟ ਸਕੂਲ ਆ ਕਿਲ੍ਹਾ ਰਾਏਪੁਰ ਦਾ। ਇਸ ਸਕੂਲ ਦੀ ਜਿਹੜੀ ਇਮਾਰਤ ਆ ਉਹ ਵੀ ਬਹੁਤ ਪੁਰਾਣੀ ਆ, ਪੁਰਾਣਾ ਸਕੂਲ ਆ ਇਹ। ਇੱਥੇ ਸਕੂਲ ਦੇ ਵਿੱਚ ਹੀ ਦੋਸਤੋ ਖੇਡਾਂ ਦਾ ਮੈਦਾਨ ਬਣਿਆ ਹੋਇਆ। ਬਹੁਤ ਪੁਰਾਣਾ ਇਹ ਸਕੂਲ ਆ ਤੇ ਵੱਡਾ ਸਕੂਲ ਆ ਦੋਸਤੋ ਇਸ ਏਰੀਏ ਦਾ। ਕਿਲ੍ਹਾ ਰਾਏਪੁਰ ਦੀਆਂ ਦੋਸਤੋ ਖੇਡਾਂ ਦੀ ਗੱਲ ਕਰੀਏ ਤਾਂ 1933 ਦੇ ਵਿੱਚ ਜਿਹੜੀਆਂ ਇੱਥੇ ਖੇਡਾਂ ਦੀ ਸ਼ੁਰੂਆਤ ਹੋਈ ਸੀ ਤੇ ਕਿਲ੍ਹਾ ਰਾਏਪੁਰ ਦੀਆਂ ਖੇਡਾਂ ਨੂੰ ਆਪਾਂ ਕਿਤਾਬਾਂ ਦੇ ਵਿੱਚ ਅਕਸਰ ਹੀ ਪਹਿਲਾਂ ਤੋਂ ਪੜ੍ਹਦੇ ਆਏ ਹਾਂ। ਇਹ ਸਕੂਲ ਦੋਸਤੋ ਦੇਖ ਰਹੇ ਹੋ ਸਾਰਾ, ਤੇ ਇਸ ਤੋਂ ਸਾਹਮਣੇ ਵਾਲੇ ਪਾਸੇ ਜਾਈਏ ਤਾਂ ਇਹ ਕਿਲ੍ਹਾ ਰਾਏਪੁਰ ਦਾ ਉਹੀ ਖੇਡ ਮੈਦਾਨ ਆ ਜਿੱਥੇ ਦੋਸਤੋ ਇੱਥੇ ਖੇਡਾਂ ਹੁੰਦੀਆਂ ਸੀ। ਹੁਣ ਕੁਝ ਸਮੇਂ ਤੋਂ ਬੰਦ ਆ ਤੇ ਸ਼ਾਇਦ ਇਸ ਵਾਰ ਦੁਬਾਰਾ ਫਿਰ ਸ਼ੁਰੂਆਤ ਹੋ ਰਹੀ ਆ। ਦੋਸਤੋ, ਤੁਹਾਨੂੰ ਸਾਡੀ ਇਹ ਕਿਲ੍ਹਾ ਰਾਏਪੁਰ ਪਿੰਡ ਦੀ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਆ ਜੇ। ਇਸ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।